ਥੋੜਾ ਜਿਹਾ ਖਾਸੀਅਤ ਦੱਸੋਗੇ ਇਹਨਾਂ ਦੀ ਕੀ ਹੁੰਦੀ ਹੈ ਜੀ?
ਮਿੱਟੀ ਦੇ ਬਰਤਨ ਦੀ ਸਭ ਤੋਂ ਪਹਿਲੀ ਤਾਂ ਖਾਸੀਅਤ ਇਹ ਵਾ ਵੀ ਇਹ ਹਾਰਮਫੁਲ ਨਹੀਂ ਕਰਦੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ
ਪਲੱਸ ਇਹ ਕੈਲਸ਼ੀਅਮ, ਆਇਓਡੀਨ, ਇਹ ਬਹੁਤ ਹੋਰ ਜਿਹੜੇ ਆਪਣੇ ਵਿਟਾਮਿਨਸ ਵਗੈਰਾ ਇਹਦੀ ਕਮੀ ਪੂਰੀ ਕਰਦੀ ਹੈ।
ਹੂੰ
ਪਲੱਸ ਡਾਕਟਰ ਵੀ ਇਹਨੂੰ ਰਿਕਮੈਂਡ ਕਰਦੇ ਆ ਵੀ ਤੁਸੀਂ ਮਿੱਟੀ ਦੇ ਬਰਤਨ ਦਾ, ਹੁਣ ਗਰਮੀਆਂ ਦਾ ਸੀਜ਼ਨ ਚੱਲ ਪਿਆ, ਵੀ ਤੁਸੀਂ ਵੀ ਫਰਿੱਜ ਦਾ ਪਾਣੀ ਨਹੀਂ ਪੀਣਾ। ਮੈਂ ਹੁਣ ਇੱਕ ਵਾਰੀ ਕੋਈ ਬਿਮਾਰ ਹੋ ਗਿਆ, ਉਹਨੇ ਡਾਕਟਰ ਨੇ ਕਹਿ ਤਾ ਵੀ ਤੁਸੀਂ ਵੀ ਮਿੱਟੀ ਦੇ ਭਾਂਡੇ ਤੋਂ ਵੀ ਪੀਣਾ ਤੁਸੀਂ ਪਾਣੀ, ਤਾਂ ਉਹ ਜਿਵੇਂ ਉਹਨੇ ਉਹਨੇ ਇੱਕ ਸਾਲ ਵਰਤਿਆ ਤਾਂ ਉਹ ਅਗਲੇ ਸਾਲ ਵੀ ਇੱਥੇ ਹੀ ਆਉਂਦਾ ਦੁਬਾਰਾ।
ਹੂੰ
ਮੈਂ ਫਰਿੱਜ ਦੇ ਪਾਣੀ ਨੂੰ ਯੂਜ਼ ਨਹੀਂ ਕਰਦਾ, ਪਰ ਉਹ ਮਿੱਟੀ ਦੇ ਘੜੇ ਜਾਂ ਰੈਬਰ ਜਾਂ ਬੋਟਲਸ ਵਗੈਰਾ, ਕੱਪ ਵਗੈਰਾ ਇਹਨੂੰ ਯੂਜ਼ ਕਰਦਾ।
ਹੂੰ ਗਰਮੀ ਦਾ ਮੌਸਮ ਹੈ ਤੇ ਹੀਟ ਵੇਵ ਇਸ ਵੇਲੇ ਕਹਿ ਲਈਏ ਪੂਰੇ ਪੀਕ ਤੇ ਹੈ ਤੇ ਡਾਕਟਰ ਸਾਹਿਬਾਨ ਵੀ ਜਿਹੜੇ ਲੋਕਾਂ ਨੂੰ ਗਰਮੀ ਦੇ ਮੌਸਮ ਦੇ ਵਿੱਚੋਂ ਬਾਹਰ ਨਾ ਨਿਕਲਣ ਦੀ ਸਲਾਹ ਦਿੰਦੇ ਨੇ, ਕਿਉਂਕਿ ਇਸ ਗਰਮੀ ਦੇ ਵਿੱਚ ਜਿਹੜਾ ਇਹ ਤਾਪਮਾਨ ਹੈ ਕਿਤੇ ਨਾ ਕਿਤੇ ਤੁਹਾਡੇ ਸਰੀਰ ਨੂੰ ਕੋਈ ਨਾ ਕੋਈ ਹਾਨੀ ਜ਼ਰੂਰ ਪਹੁੰਚਾਉਂਦਾ ਹੈ। ਪਰ ਅੱਜ ਅਸੀਂ ਇੱਕ ਐਸੀ ਜਗ੍ਹਾ ਤੇ ਪਹੁੰਚੇ ਆ ਜਿੱਥੇ ਆ ਕੇ ਤੁਹਾਨੂੰ ਸ਼ਾਇਦ ਪੁਰਾਤਨ ਜਿਹੜਾ ਵਿਰਸਾ ਉਹ ਵੀ ਯਾਦ ਆ ਜਾਵੇ, ਪਰ ਇਹ ਚੀਜ਼ਾਂ ਦੇਖ ਕੇ ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਪੁਰਾਣੇ ਜ਼ਮਾਨੇ ਦੀ ਇੱਕ ਝਲਕ ਜ਼ਰੂਰ ਆਵੇਗੀ, ਕਿਉਂਕਿ ਅਜਿਹੀ ਦੁਕਾਨ ਹੈ, ਅਜਿਹੇ ਬਰਤਨ ਨੇ ਜੋ ਕਿ ਸਾਡੇ ਪੁਰਾਤਨ ਸਮੇਂ ਦੇ ਵਿੱਚ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਵਰਤਿਆ ਕਰਦੇ ਸੀ। ਲੋਕਾਂ ਨੂੰ ਬਿਮਾਰੀਆਂ ਤੋਂ ਦੂਰ ਰੱਖਣ ਦੇ ਲਈ ਇੱਕ ਨੌਜਵਾਨ ਹੈ ਜਿਸ ਨੇ ਮਿੱਟੀ ਦੇ ਬਰਤਨ ਖਾਸ ਤੌਰ ਤੇ ਆਪਣੀ ਦੁਕਾਨ ਦਾ ਜਿਹੜਾ ਸ਼ਿੰਗਾਰ ਬਣਾਏ ਹੋਏ ਨੇ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਅਰਜੁਨ ਮੰਤਰਾ ਜੀ।
ਅਰਜੁਨ ਜੀ। ਅਰਜੁਨ ਜੀ, ਇਹ ਕਿਹੜਾ ਸ਼ਹਿਰ ਹੈ ਜੀ?
ਇਹ ਅਹਿਮਦਗੜ੍ਹ ਹੈ ਜੀ।
ਅਹਿਮਦਗੜ੍ਹ ਹੈ। ਅਹਿਮਦਗੜ੍ਹ ਅਸੀਂ ਦੇਖ ਰਹੇ ਸੀ ਕਿ ਤੁਹਾਡਾ ਜਿਹੜੀ ਸ਼ਾਪ ਹੈ ਉਹ ਖਾਸ ਕਰਕੇ ਮਿੱਟੀ ਦੇ ਬਰਤਨਾਂ ਦੇ ਕਰਕੇ ਹੀ ਸਜਾਈ ਹੋਈ ਹੈ, ਕਾਰਨ ਕੀ ਹੈ ਜੀ?
ਹਾਂਜੀ, ਮਸ਼ਹੂਰ ਹੈ ਜੀ ਸਾਡੇ। ਇਹਦਾ ਕਾਰਨ ਜੀ ਸਾਡਾ ਸਭ ਤੋਂ ਪੁਰਾਣਾ, ਮਤਲਬ ਸ਼ੁਰੂ ਤੋਂ ਸਾਡਾ ਪੁਰਾਣਾ ਕੰਮ ਹੀ ਮਿੱਟੀ ਦਾ ਬਰਤਨ ਦੀ ਹੈ।
ਕਿੰਨੇ ਕੁ ਸਾਲਾਂ ਤੋਂ ਕਰਦੇ ਆ ਰਹੇ ਹੋ?
ਸਾਡੀ ਹੋ ਗਈ ਘੱਟੋ ਘੱਟ ਤੀਹ ਬੱਤੀ ਸਾਲ ਪੁਰਾਣੀ ਸ਼ੌਪ ਹੈ, ਉੱਨੀ ਸੌ ਨੱਬੇ ਦੀ ਹੈ ਸ਼ੌਪ ਹੈ ਸਾਡੀ।
ਬੱਤੀ ਸਾਲ ਪੁਰਾਣੀ ਸ਼ਾਪ। ਤੇ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਅਜਿਹੇ ਪੁਰਾਤਨ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ। ਸਟੀਲ ਹੋ ਗਿਆ ਜਾਂ ਕਹਿ ਲਈਏ ਪਿੱਤਲ ਹੋ ਗਿਆ, ਇਹ ਪਿੱਤਲ ਤੋਂ ਸਟੀਲ ਕਹਿ ਲਈਏ ਜਾਂ ਫਿਰ ਲੋਹਾ, ਇਹ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਤਰ੍ਹਾਂ ਹਾਵੀ ਹੋ ਗਏ।
ਹਾਂਜੀ, ਚਲੋ। ਹਾਂਜੀ ਹਾਂਜੀ।
ਲੋਕ ਕਿਤੇ ਨਾ ਕਿਤੇ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਰਹੇ ਨੇ ਇਹਨਾਂ ਮਿੱਟੀ ਦੇ ਬਰਤਨਾਂ ਤੋਂ ਦੂਰ ਹੋ ਕੇ। ਥੋੜਾ ਜਿਹਾ ਖਾਸੀਅਤ ਦੱਸੋਗੇ ਇਹਨਾਂ ਦੀ ਕੀ ਹੁੰਦੀ ਹੈ ਜੀ?
ਮਿੱਟੀ ਦੇ ਬਰਤਨ ਦੀ ਸਭ ਤੋਂ ਪਹਿਲੀ ਤਾਂ ਖਾਸੀਅਤ ਇਹ ਵਾ ਵੀ ਇਹ ਹਾਰਮਫੁਲ ਨਹੀਂ ਕਰਦੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ
ਪਲੱਸ ਇਹ ਕੈਲਸ਼ੀਅਮ, ਆਇਓਡੀਨ, ਇਹ ਬਹੁਤ ਹੋਰ ਜਿਹੜੇ ਆਪਣੇ ਵਿਟਾਮਿਨਸ ਵਗੈਰਾ ਇਹਦੀ ਕਮੀ ਪੂਰੀ ਕਰਦੀ ਹੈ।
ਹੂੰ
ਪਲੱਸ ਡਾਕਟਰ ਵੀ ਇਹਨੂੰ ਰਿਕਮੈਂਡ ਕਰਦੇ ਆ ਵੀ ਤੁਸੀਂ ਮਿੱਟੀ ਦੇ ਬਰਤਨ ਦਾ, ਹੁਣ ਗਰਮੀਆਂ ਦਾ ਸੀਜ਼ਨ ਚੱਲ ਪਿਆ, ਵੀ ਤੁਸੀਂ ਵੀ ਫਰਿੱਜ ਦਾ ਪਾਣੀ ਨਹੀਂ ਪੀਣਾ, ਤੁਸੀਂ ਪਾਣੀ ਵਾਲੇ ਘੜੇ ਦਾ ਪਾਣੀ ਪੀਣਾ ਵਾ।
ਹੂੰ ਹੂੰ ਘੜੇ ਦਾ ਹੀ ਪਾਣੀ ਪੀਣਾ।
ਘੜੇ ਦਾ ਹੀ ਪਾਣੀ ਪੀਣਾ ਵਾ।
ਤੇ ਕਿੰਨੇ ਕੁ ਲੋਕ ਨੇ ਜਿਹੜੇ ਡਾਕਟਰਾਂ ਦੇ ਦੁਆਰਾ ਰੈਕਮੈਂਡ ਕੀਤੇ ਹੋਏ ਤੁਹਾਡੇ ਕੋਲੇ ਆਉਂਦੇ ਨੇ ਜਾਂ ਆਪ ਮੁਹਾਰੇ ਆਉਂਦੇ ਨੇ?
ਬਹੁਤ ਆਉਂਦੇ ਨੇ,
ਕਿੰਨੇ ਕੁ ਲੋਕ ਨੇ ਜੋ ਦੁਬਾਰਾ ਰੁਝਾਨ ਕਰ ਰਹੇ ਨੇ ਇਹਨਾਂ ਵੱਲ?
ਬਹੁਤ ਆਉਂਦੇ ਨੇ। ਜਿਵੇਂ ਹੁਣ ਇੱਕ ਵਾਰੀ ਕੋਈ ਬਿਮਾਰ ਹੋ ਗਿਆ, ਉਹਨੇ ਡਾਕਟਰ ਨੇ ਕਹਿ ਤਾ ਵੀ ਤੁਸੀਂ ਵੀ ਮਿੱਟੀ ਦੇ ਭਾਂਡੇ ਤੋਂ ਵੀ ਪੀਣਾ ਤੁਸੀਂ ਪਾਣੀ, ਤਾਂ ਉਹ ਜਿਵੇਂ ਉਹਨੇ ਉਹਨੇ ਇੱਕ ਸਾਲ ਵਰਤਿਆ ਤਾਂ ਉਹ ਅਗਲੇ ਸਾਲ ਵੀ ਇੱਥੇ ਹੀ ਆਉਂਦਾ ਦੁਬਾਰਾ।
ਹੂੰ ਹੂੰ
ਫਿਰ ਉਹ ਪਾਣੀ ਦੇ ਫਰਿੱਜ ਦੇ ਪਾਣੀ ਨੂੰ ਯੂਜ਼ ਨਹੀਂ ਕਰਦਾ, ਫਿਰ ਉਹ ਮਿੱਟੀ ਦੇ ਘੜੇ ਜਾਂ ਰੈਬਰ ਜਾਂ ਬੋਟਲਸ ਵਗੈਰਾ, ਕੱਪ ਵਗੈਰਾ ਇਹਨੂੰ ਯੂਜ਼ ਕਰਦੇ।
ਹੂੰ ਅੱਛਾ, ਮਿਆਦ ਕਿੰਨੀ ਹੁੰਦੀ ਹੈ ਇਹਦੀ? ਮਿਆਦ ਆਖਰ ਕਦੋਂ ਤੱਕ ਵਰਤ ਸਕਦੇ ਆ ਨਾ ਮਿੱਟੀ ਦੇ ਬਰਤਨਾਂ?
ਵਰਤ ਤਾਂ ਜੀ ਇਹਦੀ ਤਾਂ ਮਨਿਆਦ ਐਵੇਂ ਹੁੰਦੀ ਵੀ ਜਦ ਤੱਕ ਤੁਸੀਂ ਯੂਜ਼ ਕਰੀ ਜਾਓਗੇ ਤਦ ਤੱਕ ਤਾਂ ਠੀਕ ਹੈ। ਇੱਕ ਵਾਰੀ ਤੁਸੀਂ ਭਾਂਡੇ ਨੂੰ ਛੱਡਤਾ, ਫਿਰ ਉਹਦੀ ਵੈਲਿਊ ਨਹੀਂ ਰਹਿੰਦੀ, ਬਸ ਫਿਰ ਉਹਦੀ ਮਤਲਬ ਉਹ ਫਾਇਦਾ ਨਹੀਂ ਕਰਨਾ।
ਹੂੰ ਕਾਰਨ ਕੀ ਹੈ ਵੀ ਕਿਉਂ ਨਹੀਂ ਰਹਿੰਦਾ ਵੈਲਿਊਏਬਲ ਉਹ?
ਵੈਲਿਊ ਕੀ ਰੋਮ ਬੰਦ ਹੋ ਜਾਂਦੇ ਉਹਦੇ, ਜਿਵੇਂ ਇੱਕ ਵਾਰੀ ਚੀਜ਼ ਯੂਜ਼ ਕਰਕੇ ਆਪਾਂ ਸਿੱਟ ਦਿੱਤੀ, ਉਹਦੀ ਫਿਰ ਵੈਲ ਉਹ ਰਹਿੰਦੀ ਨਹੀਂ ਹੈਗੀ ਯੂਜ਼ਡ, ਨਵੀਂ ਲੈਣੀ ਚਾਹੀਦੀ।
ਹੂੰ ਹੂੰ ਫਿਰ ਉਸ ਤੋਂ ਬਾਅਦ ਨਵੀਂ ਚੀਜ਼ ਲੈਣੀ ਜ਼ਰੂਰੀ ਹੈ। ਤੇ ਤੁਹਾਡੇ ਕੋਲੇ ਜਿਵੇਂ ਦੇਖ ਰਹੇ ਹਾਂ ਘੜਿਆਂ ਦੀ ਜਿਹੜੀ ਗਿਣਤੀ ਹੈ ਇਸ ਵੇਲੇ, ਗਾਗਰਾਂ ਦੀ ਗਿਣਤੀ ਆ ਬਹੁਤ ਜ਼ਿਆਦਾ। ਲੋਕ ਅ, ਕਿੰਨੀ ਕੁ ਡਿਮਾਂਡ ਕਰਦੇ ਨੇ ਆ ਕੇ, ਅ, ਕਿੰਨੇ ਲੀਟਰ ਤੱਕ ਜਿਹੜਾ ਮੈਕਸਿਮਮ ਘੜਾ ਤੁਹਾਡੇ ਕੋਲੇ ਲੈ ਕੇ ਜਾਂਦੇ ਨੇ?
ਸਾਡੇ ਤੋਂ ਪੰਜ ਲੀਟਰ ਤੋਂ ਸਟਾਰਟ ਹੋ ਕੇ ਵੀਹ, ਪੱਚੀ, ਤੀਹ, ਪੈਂਤੀ ਲੀਟਰ ਤੱਕ ਹੁੰਦਾ ਜੀ ਸਾਡੇ ਕੋਲ ਘੜਾ।
ਇੰਨਾ ਲ- ਘੜਾ ਹੁੰਦਾ।
ਹਾਂਜੀ, ਵੱਡੇ ਵੱਡੇ ਕਈ ਲੋਕ ਹੁਣ ਕਈ ਪਿੰਡਾਂ ਵਿੱਚ ਸੱਥ ਹੁੰਦੀਆਂ ਨੇ, ਉਹਦੇ ਵਿੱਚ ਉਹ ਵੱਡਾ ਘੜਾ ਮੰਗਦੇ ਤੀਹ ਪੈਂਤੀ ਲੀਟਰ ਵਾਲਾ, ਵੀ ਉਹ ਇੱਕ ਵਾਰੀ ਭਰ ਕੇ ਰੱਖਦੀ ਹੈ, ਜਿਹੜਾ ਕੋਈ ਨਿਕਲਦਾ ਜਾਂ ਉੱਥੇ ਜਿਹੜੇ ਬਜ਼ੁਰਗ ਆਪਣੇ ਬੈਠੇ ਹੁੰਦੇ ਨੇ ਉੱਥੋਂ ਪਾਣੀ ਪੀ ਸਕਣ।
ਹੂੰ ਪੀ ਸਕਣ।
ਹਾਂਜੀ
ਤੇ ਅ, ਜ਼ਿਆਦਾਤਰ ਸ਼ਹਿਰੀ ਏਰੀਏ ਦੇ ਵਿੱਚ ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੋ ਚੁੱਕੀਆਂ ਸੀ। ਸ਼ਹਿਰ ਦੇ ਵਿੱਚ ਕਿੰਨਾ ਕੁ ਰੁਝਾਨ ਵਧਿਆ ਲੋਕਾਂ ਦੇ ਵਿੱਚ ਇਹ ਲੈਣ ਦਾ?
ਹਾਂਜੀ। ਹੁਣ ਤਾਂ ਕਾਫੀ ਵੱਧ ਰਿਹਾ ਦੋ ਚਾਰ ਪੰਜ ਸਾਲਾਂ ਤੋਂ।
ਹੂੰ
ਹੁਣ ਲੋਕੀ ਫੇਰ ਮਿੱਟੀ ਦੇ ਭਾਂਡਿਆਂ 'ਤੇ ਹੀ ਆ ਰਹੇ ਨੇ।
ਹੂੰ
ਹੁਣ ਲੋਕੀ ਸਾਡੇ ਤੋਂ ਦਾਲ ਵਗੈਰਾ ਲਈ ਜਾਂ ਦਹੀਂ ਲਈ, ਮਿੱਟੀ ਦਾ ਸਮਾਨ ਲਈ ਦਾ ਕੁੱਜੇ ਵਗੈਰਾ ਇਹ ਲੈ ਕੇ ਜਾਂਦੇ ਨੇ ਸਾਡੇ ਤੋਂ।
ਹੂੰ ਕੋਰੇ ਕੁੱਜੇ ਜਿਹੜੇ ਦਹੀਂ ਜਮਾਉਂਦੇ ਸੀ।
ਹਾਂਜੀ ਹਾਂਜੀ
ਤੇ ਅ, ਬਹੁਤ ਸਾਰੀ ਅ, ਜਿਵੇਂ ਕਹਿ ਲਈਏ ਹੁਣ ਨਿਊ ਜਨਰੇਸ਼ਨ ਆ, ਉਹਨੂੰ ਪਤਾ ਨਹੀਂ ਇਹ ਚੀਜ਼ਾਂ ਬਾਰੇ।
ਹਾਂਜੀ।
ਤੁਹਾਡੇ ਕੋਲੇ ਕੀ ਕੀ ਖਾਸ ਕਿਸਮ ਦੀਆਂ ਚੀਜ਼ਾਂ ਨੇ ਜਿਹੜੀਆਂ ਮਿੱਟੀ ਦੇ ਨਾਲ ਸੰਬੰਧਿਤ ਨੇ?
ਸਾਡੇ ਕੋਲ ਜਿਵੇਂ ਕਿ ਆ ਦਹੀਂ ਵਾਲੇ ਪਹਿਲਾਂ ਤਾਂ ਬਾਊਲ ਹੋ ਗਏ, ਇਹ ਚੀਜ਼ ਹੋ ਗਈ, ਇਹ ਹੋ ਗਏ ਮਿੱਟੀ ਦਾ ਹੀ ਇਹ।
ਹੂੰ ਹੂੰ ਇਹ ਵੀ ਮਿੱਟੀ ਦੀ ਹੀ ਹੈ ਜੀ?
ਇੱਕ ਆਪਣੇ ਕੋਲ ਬੋਟਲਸ ਹੋ ਗਈਆਂ,
ਹੂੰ
ਬੋਟਲਸ ਹੋ ਗਈਆਂ।
ਤੇ ਥਾਲ ਪਏ।
ਫਿਰ ਆਪਣੇ ਕੋਲ ਗਲਾਸ ਹੋ ਗਏ,
ਠੀਕ ਹੈ।
ਗਲਾਸ ਕੱਪ ਹੋ ਗਏ,
ਤੇ ਇਸ ਤੋਂ ਬਾਅਦ ਜਿਵੇਂ ਕਿ ਅ, ਦੇਖ ਰਿਹਾ ਤਵਾ ਵੀ ਹੈ, ਕੜਾਹੀਆਂ ਵੀ ਨੇ, ਕੁੱਕਰ ਵੀ ਹੈ।
ਤਵਾ ਹੋ ਗਿਆ, ਕੁੱਕਰ ਵੀ ਹੈ ਜੀ। ਹਾਂਜੀ
ਤੇ ਕੁੱਕਰ ਇਹ ਜਿਹੜਾ ਤੁਹਾਡਾ ਮਿੱਟੀ ਦਾ ਹੀ ਹੈ?
ਹਾਂਜੀ ਹਾਂਜੀ, ਮਿੱਟੀ ਦਾ ਹੀ ਹੈ।
ਸੇਮ ਵਰਕ ਕਰਦਾ ਜਿਵੇਂ ਕਹਿ ਲਈਏ ਆਮ ਕੁੱਕਰ ਹੈ ਜਿਹੜਾ ਵਰਕ ਕਰਦਾ?
ਹਾਂਜੀ ਹਾਂਜੀ, ਦਿਖਾ ਦਿਓ। ਹਾਂਜੀ ਹਾਂਜੀ, ਉੱਦਾਂ ਹੀ ਉੱਦਾਂ ਹੀ ਯੂਜ਼ ਹੁੰਦਾ ਹੀ ਹੈ।
ਇਹ ਇਹਦੀ ਵੀ ਕੁਆਂਟੀਟੀ ਹੁੰਦੀ ਹੈ ਵੀ ਕਿੰਨੇ ਲੀਟਰ ਦਾ ਜਾਂ ਕਿੰਨੇ?
ਇਹ ਤਿੰਨ ਕੁ ਲੀਟਰ ਦਾ ਹੋਏਗਾ ਜੀ।
ਤਿੰਨ ਕੁ ਲੀਟਰ ਦਾ ਹੁੰਦਾ।
ਮੈਕਸਿਮਮ ਲੋਕ ਐਡਾ ਕੀ ਲੈ ਕੇ ਜਾਂਦੇ ਆ।
ਇੰਨਾ ਕੀ ਲੈ ਕੇ ਜਾਂਦੇ ਆ।
ਹਾਂਜੀ।
ਤੇ ਇਹਨੂੰ ਕੋਈ ਧੋਣ ਦਾ ਖਾਸ ਤਰੀਕਾ ਹੋਊਗਾ ਜਾਂ ਫਿਰ ਵਰਤਣ ਦਾ ਤਰੀਕਾ ਕੀ ਹੈ, ਕਿਵੇਂ ਵਰਤਦੇ ਨੇ ਲੋਕ?
ਵਰਤਣ ਦਾ ਬਸ ਇਹ ਵਾ ਵੀ ਪਾਣੀ ਨਾਲ ਹੀ ਧੋਣਾ ਇਹਨੂੰ, ਉਹਦੇ ਨਾਲ ਨਹੀਂ ਧੋਣਾ, ਸਾਬਣ ਵਗੈਰਾ ਕਿਸੇ ਚੀਜ਼ ਨਾਲ ਨਹੀਂ ਧੋਣਾ,
ਗਰਮ ਪਾਣੀ।
ਹੂੰ।
ਗਰਮ ਪਾਣੀ ਨਾਲ ਧੋਣਾ।
ਜਿਵੇਂ ਕਿ ਪੁਰਾਤਨ ਸਮੇਂ ਦੇ ਵਿੱਚ ਬਜ਼ੁਰਗ ਕਹਿੰਦੇ ਸੀ ਵੀ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਹੱਥ ਨਹੀਂ ਮਾਰਨਾ, ਸਿਰਫ ਪਾਣੀ ਨਾਲ ਹਿਲਾ ਕੇ, ਕਿਉਂਕਿ ਸ਼ਾਇਦ ਰੂਮ ਬੰਦ ਹੋ ਜਾਂਦੇ ਨੇ।
ਹਾਂਜੀ ਹਾਂਜੀ, ਹਿਲਾ ਕੇ ਸੁੱਟਣਾ। ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਲਈ ਵੀ ਉਹੀ ਮਤਲਬ ਪ੍ਰੋਟੋਕੋਲ ਹੈ।
ਹਾਂਜੀ ਹਾਂਜੀ, ਸੇਮ ਹੀ ਹੈ ਜੀ, ਸੇਮ ਹੀ ਹੈ।
ਤੇ ਹੋਰ ਤੁਹਾਡੇ ਕੋਲੇ ਕੀ ਕੀ ਆਈਟਮਾਂ ਹੁੰਦੀਆਂ ਨੇ ਜੀ?
ਇੱਕ ਥਾਲ ਹੈ, ਫਰਾਈ ਪੈਨ ਹੈ, ਉਹ ਦਿਖਾ ਦੇ ਥਾਲ ਫਰਾਈ ਪੈਨ।
ਹੋਰ ਸਾਡੇ ਕੋਲ ਥਾਲ ਕਿੱਥੇ ਗਏ?
ਇਹ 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 ਥਾਲ ਆ ਗਿਆ ਜੀ,
ਥਾਲ ਹੋ ਗਿਆ ਸਾਡੇ ਕੋਲ,
ਥਾਲ।
ਠੀਕ ਹੈ।
ਇੱਕ ਆਹ ਕੜਾਹੀ ਹੋ ਗਈ।
ਤੇ ਜੇਕਰ ਗੱਲ ਕਰੀਏ ਕਿਹੜੇ ਏਰੀਏ ਤੋਂ ਜ਼ਿਆਦਾਤਰ ਸਮਾਨ ਤੁਹਾਡੇ ਕੋਲ ਇਹ ਆਉਂਦਾ, ਪਿੱਛੋਂ ਬਣਿਆ ਬਣਾਇਆ ਲੈ ਕੇ ਆਉਂਦੇ ਹੋ ਜਾਂ ਕੁਝ ਤੁਹਾਡੇ ਏਰੀਏ ਦੇ ਵਿੱਚ ਬਣਾ ਕੇ ਵੀ ਤੁਹਾਨੂੰ ਸਪਲਾਈ ਕਰਦੇ ਨੇ?
ਨਹੀਂ, ਅਸੀਂ ਬਣਿਆ ਬਣਾਈ ਲੈ ਕੇ ਆਉਂਦੇ ਜੀ, ਪਿੱਛੋਂ ਹੀ ਆਉਂਦਾ, ਲੋਕਲ ਤਾਂ ਬਹੁਤ ਘੱਟ ਸਮਾਨ ਆਉਂਦਾ, ਪਿੱਛੋਂ ਹੀ ਆਉਂਦਾ, ਰਾਜਸਥਾਨ ਗੁਜਰਾਤ ਕੰਨੀ ਇੱਧਰੋਂ ਆਉਂਦਾ ਸਾਡਾ ਸਮਾਨ।
ਹੂੰ। ਉਧਰਲੀ ਸਾਈਡ ਤੋਂ ਆਉਂਦਾ।
ਹਾਂਜੀ
ਕਈ ਲੋਕਾਂ ਦੇ ਦਿਮਾਗ ਦੇ ਵਿੱਚ ਹੁੰਦਾ ਕਿ ਮਿੱਟੀ ਪਤਾ ਨਹੀਂ ਕਿਸ ਟਾਈਪ ਦੀ ਹੋਣੀ ਹੈ, ਤੇ ਕਿੱਦਾਂ ਦੀ ਮਿੱਟੀ ਜਿਹੜੀ ਇਹਦੇ ਵਿੱਚ ਯੂਜ਼ ਕੀਤੀ ਜਾਂਦੀ ਹੈ?
ਹਾਂਜੀ। ਮਿੱਟੀ ਜਿਹੜੀ ਸਿੰਪਲ ਮਿੱਟੀ ਹੁੰਦੀ ਹੈ ਜੀ, ਜਿਹੜਾ ਪਾਣੀ ਠੰਡਾ ਕਰਦਾ ਵਾ, ਉਹੀ ਮਤਲਬ ਹੁੰਦੀ ਹੈ ਮਿੱਟੀ ਤਾਂ ਇਹ।
ਹੂੰ। ਮਤਲਬ ਕੈਮੀਕਲ ਲੈਸ ਹੁੰਦੀ ਹੈ ਜੀ ਇਹ?
ਹਾਂਜੀ ਹਾਂਜੀ, ਕੈਮੀਕਲ ਤਾਂ ਹੁੰਦਾ ਹੀ ਨਹੀਂ ਇਹਦੇ 'ਚ, ਕੈਮੀਕਲ ਨਹੀਂ ਹੁੰਦਾ।
ਜਿਹੜੀ ਕਹਿ ਲਈਏ ਨਾਰਮਲ ਮਿੱਟੀ ਹੈ ਜਾਂ ਕਹਿ ਲਈਏ ਸਿਹਤ ਨੂੰ ਵਧੀਆ ਰੱਖਣ ਵਾਲੀ ਖਾ ਉਹੀ ਹੁੰਦੀ ਹੈ।
ਫਾਇਦੇਮੰਦ ਜਿਹੜੀ ਕਰਦੀ ਆ ਉਹੀ ਹੁੰਦੀ ਹੈ ਜੀ ਮਿੱਟੀ ਸਾਡੇ ਕੋਲ। ਹਾਂਜੀ ਹਾਂਜੀ, ਉਹੀ ਹੁੰਦੀ ਹੈ।
ਠੀਕ ਹੈ। ਤੇ ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰੇਨੂ।
ਤੇ ਤੁਸੀਂ ਇਸ ਤੋਂ ਪਹਿਲਾਂ ਦੁਕਾਨ ਸੰਭਾਲਦੇ ਸੀ, ਤੁਹਾਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਹਾਂਜੀ। ਮੈਨੂੰ ਇੰਨੇ ਸਾਲ ਹੀ ਹੋ ਗਏ, ਤੀਹ ਬੱਤੀ ਸਾਲ ਹੋ ਗਏ।
ਤੀਹ ਬੱਤੀ ਸਾਲ ਹੋ ਗਏ।
ਹਾਂਜੀ।
ਤੇ ਕਿਵੇਂ ਦਾ ਲੋਕਾਂ ਦਾ ਰਿਸਪੌਂਸ ਮਿਲਦਾ ਹੁਣ, ਕਿਉਂਕਿ ਜਿਵੇਂ ਜਿਵੇਂ ਲੋਕ ਅਵੇਅਰ ਹੋਈ ਜਾ ਰਹੇ ਨੇ, ਡਾਕਟਰ ਵੀ ਨਾਲ ਦੀ ਨਾਲ ਜਾਣਕਾਰੀਆਂ ਦਿੰਦੇ ਨੇ ਵੀ ਆਪਣੇ ਲਈ ਜਿਹੜਾ ਪਿੱਤਲ ਹੈ ਉਹ ਫਾਇਦੇਮੰਦ ਹੈ, ਮਿੱਟੀ ਦੇ ਬਰਤਨ ਫਾਇਦੇਮੰਦ ਨੇ, ਪਰ ਸਟੀਲ ਸਿਲਵਰ ਇਹ ਹਾਰਮਫੁੱਲ ਨੇ।
ਸਿਲਵਰ, ਹਾਂਜੀ। ਹਾਂਜੀ ਹਾਂਜੀ, ਉਹ ਇਹੀ ਵਰਤ ਕੇ ਰਾਜੀ, ਮੈਂ ਖੁਦ ਵੀ ਘਰ ਇਹੀ ਵਰਤਦੀ ਹਾਂ।
ਹੂੰ।
ਮੈਂ ਦੋ ਹਾਂਡੀਆਂ ਲਾਈਆਂ ਹੋਈਆਂ ਨੇ, ਉਹਦੇ ਵਿੱਚ ਅਸੀਂ ਦਾਲ, ਦਲੀਆ, ਜੋ ਵੀ ਕੜੀ ਵਗੈਰਾ ਸਭ ਕੁਛ ਅਸੀਂ ਉਹ 'ਚ ਬਣਾਉਂਦੇ ਹਾਂ। ਦ ਦਲੀਆ ਅਤੇ ਖਿਚੜੀ ਤਾਂ ਇਹ ਦਾਲ ਇੱਦਾਂ ਬਣਦੀ ਹੈ ਜਿਵੇਂ ਬਿਨਾਂ ਘਿਓ ਤੋਂ ਐ ਸਵਾਦ ਆਊਗਾ ਤੁਹਾਨੂੰ ਜਿਵੇਂ ਦੇਸੀ ਘਿਓ ਦਾ ਸਵਾਦ ਆਉਂਦਾ, ਦੇਸੀ ਘਿਓ ਪਾਇਆ ਹੋਊਗਾ, ਇੱਦਾਂ ਦਾ ਸਵਾਦ ਆਉਂਦਾ।
ਹੂੰ।
ਮੈਂ ਖੁਦ ਵਰਤਦੀ ਹਾਂ ਨਾ, ਤਾਂ ਮੈਨੂੰ ਪਤਾ ਵਾ।
ਅੱਛਾ, ਖਾਣੇ ਦਾ ਟੇਸਟ ਅਲੱਗ ਹੁੰਦਾ ਹੈ।
ਹਾਂ, ਸਵਾਦ ਹੁੰਦਾ, ਮਤਲਬ ਆਪਾਂ ਬਿਨਾਂ ਤੜਕੇ ਤੋਂ ਵੀ ਦਾਲ ਖਾ ਲਈਏ ਨਾ, ਆਪਾਂ ਨੂੰ ਉਹ ਵੀ ਸਵਾਦ ਲੱਗਦੀ ਆ। ਜਿੱਦਾਂ ਆਪਾਂ ਸਿਲਵਰ ਦੇ ਕੁੱਕਰ 'ਚ ਬਣਾਉਂਦੇ ਹਾਂ, ਕੜਾਹੀਆਂ 'ਚ ਬਣਾਉਂਦੇ ਹਾਂ, ਉਹਦੇ ਵਿੱਚ ਇੰਨਾ ਟੇਸਟ ਨਹੀਂ ਆਉਂਦਾ।
ਜਿਵੇਂ ਪ- ਪੁਰਾਣੇ ਬਜ਼ੁਰਗ ਸੀਗੇ, ਹਾਰੀ ਦੇ ਵਿੱਚ ਕਹਿੰਦੇ ਵੀ ਤੌੜੀ ਪਾ ਕੇ ਰੱਖ ਦਿੰਦੇ ਦਾਲ, ਉਸ ਤਰ੍ਹਾਂ ਬਣਦੀ ਹੈ।
ਹਾਂਜੀ। ਹਾਰੇ 'ਚ, ਹਾਂਜੀ, ਤੋੜੀ ਵੀ, ਹਾਂਜੀ ਹਾਂਜੀ, ਉਸ ਤਰ੍ਹਾਂ ਬਣਦੀ ਹੈ। ਸਾਡੇ ਸਾਡੇ ਮੇਰੇ ਸੱਸ ਮਾਂ ਵੀ ਇੱਦਾਂ ਹੀ ਬਣਾਉਂਦੇ ਸੀ।
ਅੱਛਾ।
ਸਾਡੇ ਜ਼ਮੀਨ ਵਿੱਚ ਹਾਰਾ ਬਣਿਆ ਹੋਇਆ ਉੱਧਰ, ਉਹਦੇ 'ਚ ਬਣਾ, ਪਰ ਮੈਂ ਹੁਣ ਇਹ ਨਹੀਂ ਯੂਜ਼ ਕਰ ਸਕਦੀ, ਮੈਨੂੰ ਇੰਨਾ ਨਹੀਂ ਆਉਂਦਾ ਵੀ ਮੈਂ ਗੈਸ 'ਤੇ ਬਣਾਉਂਦੀ ਹਾਂ, ਪਰ ਮੈਂ ਮਿੱਟੀ ਦੇ ਤੋੜੀ ਲਾਈ ਹੋਈ ਆ, ਉਹਦੇ ਵਿੱਚ ਹੀ ਬਣਾਉਂਦੀ ਹਾਂ।
ਹੂੰ। ਹੂੰ। ਕਿਤੇ ਨਾ ਕਿਤੇ ਸਰੀਰ ਨੂੰ ਫਾਇਦਾ ਵੀ ਦਿੰਦਾ ਹੋਊ ਇਹ।
ਹਾਂਜੀ, ਫਾਇਦਾ ਦਿੰਦਾ ਵੀ ਚੀਜ਼ ਵਧੀਆ ਬਣਦੀ ਹੈ, ਚੀਜ਼ ਖਰਾਬ ਨਹੀਂ ਹੁੰਦੀ। ਜਿਵੇਂ ਹੁਣ ਸ਼ਾਮ ਨੂੰ ਬਣਾਈ, ਇਸ ਵੇਲੇ ਬਣਾ ਲਈ ਚੀਜ਼, ਰਾਤ ਨੂੰ ਸਵੇਰ ਤੱਕ ਵਧੀਆ ਰਹਿੰਦੀ ਹੈ।
ਅੱਛਾ, ਅ, ਵਿਦੇਸ਼ਾਂ ਤੋਂ ਜਿਹੜੇ ਆਉਂਦੇ ਨੇ, ਜਿਵੇਂ ਕਹਿ ਲਈਏ ਐਨ ਆਰ ਆਈ ਆਉਂਦੇ ਨੇ, ਉਹ ਕਿੰਨੀ ਕੁ ਡਿਮਾਂਡ ਕਰਦੇ ਨੇ ਇਹ ਚੀਜ਼ ਦੀ? ਕਿਉਂਕਿ ਉਹਨਾਂ ਲਈ ਇੱਕ ਅਲੱਗ ਜਿਹੀ ਚੀਜ਼ ਹੁੰਦੀ ਹੈ, ਇੱਕ ਇੰਟਰਸਟ ਹੁੰਦਾ ਹੈ, ਉਹ ਦੇਖਦੇ ਨੇ ਇਹਨਾਂ ਚੀਜ਼ਾਂ ਦੇ ਫਾਇਦੇ। ਕਿੰਨੇ ਕੁ ਲੋਕ ਆਉਂਦੇ ਨੇ ਤੁਹਾਡੇ ਕੋਲੇ ਅ, ਜਿਹੜੇ ਵਿਦੇਸ਼ਾਂ ਤੋਂ ਆ ਕੇ ਲੈ ਕੇ ਜਾਂਦੇ?
ਤਕਰੀਬਨ ਆਉਂਦੇ ਆ ਬਹੁਤ, ਕਈ ਕੁੜੀਆਂ ਵੀ ਆਉਂਦੀਆਂ ਵਾ, ਉਹ ਸਾਡੇ ਕੋਲ ਆਹ ਕੁੰਡੀ ਹੈ ਚਟਨੀ ਕੁੱਟਣ ਵਾਲੀ, ਉਹ ਖੁਦ ਕਹਿਣਗੇ ਆਂਟੀ ਸਾਨੂੰ ਛੋਟੀ ਜਿਹੀ ਕੁੰਡੀ ਦੇ ਦਿਓ, ਵੀ ਭਾਵ ਵਜਨ ਵੀ ਨਾ ਹੋਵੇ ਬਹੁਤਾ ਲਿਜਾਣ ਵਾਸਤੇ, ਵੀ ਛੋਟੀ ਜਿਹੀ ਕੁੰਡੀ ਦਿਓ, ਅਸੀਂ ਉੱਧਰ ਚਟਨੀ ਕੁੱਟ ਕੇ ਖਾਣੀ ਹੈ।
ਹਾਂਜੀ। ਹੂੰ। ਹੂੰ।
ਲੈ ਕੇ ਜਾਂਦੀਆਂ ਵਾ ਕੁੜੀਆਂ।
ਤੇ ਕੀ ਕੀ ਖਾਸ ਤੌਰ ਤੇ ਬਾਹਰ ਜਦੋਂ ਜਾਂਦੇ ਨੇ ਲੈ ਕੇ ਜਾਂਦੇ ਨੇ ਤੁਹਾਡੇ ਕੋਲੋਂ?
ਸਾਡੇ ਕੋਲ ਬੋਤਲਾਂ ਲੈ ਕੇ ਜਾਂਦੇ ਆ ਜ਼ਿਆਦਾ, ਬੋਤਲਾਂ, ਗਲਾਸ, ਤਵੇ ਲੈ ਕੇ ਤਵੇ ਤਾਂ ਸਾਡੇ ਕੋਲ ਅੱਠ ਦਸ ਬਾਰਾਂ ਤਵੇ ਲੈ ਕੇ ਜਾਂਦੀਆਂ ਲੇਡੀਜ਼, ਕਹਿੰਦੀ ਮੈਂ ਅਸੀਂ ਅੱਗੇ ਆਪਣੇ ਫਰੈਂਡਸ ਨੂੰ ਗਿਫਟ ਕਰਾਂਗੇ ਤਵੇ ਬਈ।
ਹੂੰ। ਠੀਕ ਹੈ। ਤੇ ਇੱਕ ਗਰਭਵਤੀ ਮਹਿਲਾਵਾਂ ਦੇ ਲਈ ਮਿੱਟੀ ਆਉਂਦੀ ਸੀ ਖਾਣ ਵਾਲੀ, ਡਾਕਟਰ ਵੀ ਕਹਿੰਦੇ ਨੇ ਵੀ ਉਹ ਮਿੱਟੀ ਖਾ ਕੇ ਤੁਹਾਡੀ ਕੈਲਸ਼ੀਅਮ ਦੀ ਕਮੀ ਪੂਰੀ ਹੋ ਜੂ, ਉਹ ਵੀ ਹੈਗੀ ਹੈ ਤੁਹਾਡੇ ਕੋਲੇ ਜੀ?
ਹਾਂਜੀ ਹਾਂਜੀ ਹਾਂ ਹਾਂਜੀ, ਉਹ ਵੀ ਹੈਗੀ ਆ, ਉਹ ਪਈ। ਅਤੇ ਉਹ ਮਿੱਟੀ ਵੀ ਖਾਂਦੀ ਹੈ। ਮਿੱਟੀ ਗਰਭਵਤੀ ਮਹਿਲਾ ਨੂੰ ਨਾ ਉਹ ਮਤਲਬ ਨੁਕਸਾਨ ਨਹੀਂ ਦਿੰਦੀ ਉਹ ਜਿਹੜੀ ਇਹ ਮਿ ਹਾਂਜੀ, ਇਹ ਮਿੱਟੀ ਹੈ ਨਾ ਜਿਹੜੀ, ਇਹ ਬੱਚੇ ਦੇ ਨਾ ਸਿਰ ਦੇ ਉੱਤੇ ਜੰਮ ਜਾਣੀ ਹੈ।
ਮਤਲਬ ਇਹ ਮਿੱਟੀ ਆ ਉਹ? ਹਾਂ।
ਸਿਰ 'ਤੇ ਜੰਮਣ ਨਾਲ ਉਹ ਬੱਚੇ ਦਾ ਜਿਹੜਾ ਸਿਰ ਹੈ, ਤਾਲੂਆ ਵਾ, ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹ ਮਤਲਬ ਮਜ਼ਬੂਤ ਰਹਿੰਦਾ ਵਾ। ਜਿਵੇਂ ਹੁਣ ਫਾਇਦਾ ਦਿੰਦੀ।
ਵੀ ਇਹ ਫਾਇ- ਫਾਇਦਾ ਦਿੰਦੀ ਹੈ।
ਜੋ ਹੁਣ ਆਪਾਂ ਬੱਚਾ ਹੁੰਦਾ, ਕਈ ਵਾਰ ਆਪਾਂ ਕਹਿੰਦੇ ਮੈਲ ਜੰਮੀ ਹੋਈ ਆ, ਮੈਲ ਜੰਮੀ ਹੋਈ ਆ, ਉਹ ਇਹ ਮਿੱਟੀ ਜੰਮੀ ਹੁੰਦੀ ਆ।
ਹਾਂਜੀ। ਹੂੰ।
ਉਹਦੇ ਨਾਲ ਬੱਚੇ ਨੂੰ ਮਤਲਬ ਸਿਰ ਦੀ ਵਧੀਆ ਰਹਿੰਦਾ ਉਹਦਾ ਸਿਰ, ਮਤਲਬ ਨੁਕਸਾਨ ਨਹੀਂ ਕਰਦੀ, ਫਾਇਦਾ ਹੀ ਕਰਦੀ ਹੈ, ਮਜ਼ਬੂਤੀ ਦਿੰਦੀ ਹੈ।
ਅੱਛਾ, ਗੱਲ ਕਰੀਏ ਅ, ਨਵੀਂ ਪੀੜ੍ਹੀ ਦੇ ਜਿਹੜੇ ਨੌਜਵਾਨੀ ਹੈ, ਉਹ ਕਿੰਨੇ ਕੁ ਲੋਕ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ
ਇਹਨਾਂ ਵੱਲ ਰੁਝਾਨ ਹੋਇਆ ਦੁਬਾਰਾ ਲੋਕਾਂ ਦਾ ਹੁਣ?
ਹਾਂਜੀ, ਬੱਚੇ ਆਉਂਦੇ ਆ, ਜਿੰਮ 'ਚ ਜਾਂਦੇ ਆ ਬੱਚੇ ਜਿਹੜੇ, ਉਹ ਸਾਡੇ ਕੋਲ ਘੜੇ ਲੈ ਕੇ ਜਾਂਦੇ ਆ, ਕੁੰਡੀਆਂ ਉਹ ਅੰਦਰ ਪਈ ਹੈ ਨਾ ਕੁੰਡੀ ਵੱਡੀ, ਐਡੇ ਐਡੇ ਕੁੰਡੇ ਵੀ ਲੈ ਕੇ ਜਾਂਦੇ ਆ, ਵੀ ਇਹਦੇ ਵਿੱਚ ਅਸੀਂ ਉਹ ਬਦਾਮ, ਕਾਜੂ, ਜਿਵੇਂ ਥੰਦਾਈ ਪੀਸ ਕੇ ਵੀ ਅਸੀਂ ਉਹ ਪੀਂਦੇ ਹਾਂ, ਵੀ ਸਾਨੂੰ ਆਂਟੀ ਉਹ ਦਿਓ ਕੁੰਡੀ ਸੋਟਾ।
ਹੂੰ। ਹੂੰ।
ਵੱਡੇ ਵੱਡੇ ਕੁੰਡੇ ਆ ਐਡੇ ਐਡੇ, ਅਤੇ ਬਾਕੀ ਐਡੇ ਐਡੀਆਂ ਛੋਟੀਆਂ ਤਾਂ ਹਰ ਕਈ ਐਸੇ ਮੈਂਬਰ ਲੱਗੇ ਹੋਏ ਸਾਡੇ, ਹਰ ਸਾਲ ਉਹਨਾਂ ਨੇ ਕੁੰਡੀ ਸੋਟਾ ਲੈ ਕੇ ਜਾਣਾ ਛੋਟਾ ਜਿਹਾ, ਜਿਹੜੇ ਘਰ ਵਿੱਚ ਰਹਿੰਦੇ ਆਪਣੇ ਬੱਚਿਆਂ ਨੂੰ ਦਿੰਦੇ ਥੰਦਾਈ ਪੀਸ ਕੇ, ਜਿਵੇਂ ਬਦਾਮ, ਕਾਜੂ ਹੋ ਗਏ, ਚਾਰੇ ਮਗਜ਼ ਹੋ ਗਏ, ਇਹੋ ਜਿਹੀਆਂ ਚੀਜ਼ਾਂ ਪੀਸ ਕੇ ਦਿੰਦੇ ਆ।
ਹੂੰ। ਤੇ ਤੁਸੀਂ ਜੀ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ।
ਤੇ ਇਹ ਸਨ ਅ, ਜੋ ਇਸ ਵੇਲੇ ਅ, ਪੂਰੇ ਅ, ਪੰਜਾਬ ਨੂੰ ਕਹਿ ਲਈਏ ਜਾਂ ਉਹਨਾਂ ਲੋਕਾਂ ਨੂੰ ਜੋ ਬਿਮਾਰੀਆਂ ਨਾਲ ਗ੍ਰਸਤ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਬਿਮਾਰੀਆਂ ਤੋਂ ਦੂਰ ਰੱਖਣ ਦਾ ਇੱਕ ਛੋਟਾ ਜਿਹਾ ਪ੍ਰਯਾਸ ਕੀਤਾ ਹੋਇਆ ਹੈ। ਇਹਨਾਂ ਮਿੱਟੀ ਦੇ ਜੋ ਪੁਰਾਤਨ ਸਮੇਂ ਦੇ ਵਿੱਚ ਵਰਤੇ ਜਾਂਦੇ ਬਰਤਨ ਸੀ, ਉਹਨਾਂ ਦੇ ਨਾਲ ਕਹਿ ਲਈਏ ਇੱਕ ਤਰ੍ਹਾਂ ਦੀ ਸੇਵਾ ਕਰ ਰਹੇ ਨੇ। ਅ, ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਕਿਤੇ ਨਾ ਕਿਤੇ ਦੁਬਾਰਾ ਇਹਨਾਂ ਬਰਤਨਾਂ ਦੇ ਵੱਲ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਜੇਕਰ ਅਸੀਂ ਇਸ ਮਿੱਟੀ ਦੇ ਨਾਲ ਜੁੜ ਕੇ ਨਹੀਂ ਰਹਾਂਗੇ, ਇਸ ਮਿੱਟੀ ਦੇ ਬਰਤਨਾਂ ਦੇ ਵਿੱਚ ਨਹੀਂ ਖਾਵਾਂਗੇ, ਤਾਂ ਕਿਤੇ ਨਾ ਕਿਤੇ ਬਿਮਾਰੀਆਂ ਜਿਹੜਾ ਉਹਨਾਂ ਦੇ ਸਰੀਰ ਨੂੰ ਘੇਰਾ ਪਾ ਲੈਣਗੀਆਂ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।